ਅਕਾਲ ਦੋਸਤੋ, ਆਦਾਬ। ਕਹਿੰਦੇ ਆ ਨਾ ਕਿ ਕਿਹੜੇ ਮੋੜ ਤੇ ਤੁਹਾਨੂੰ ਕਿਹੜਾ ਸ਼ਖਸ ਮਿਲ ਜਵੇ, ਕਿਹੜੇ ਮੋੜ ਤੇ ਕਿਹੜੀ ਯਾਦਗਾਰ ਤੁਹਾਡੇ ਲਈ ਸਦਾ ਲਈ ਬਣ ਜਵੇ, ਕੁਝ ਨਹੀਂ ਕਿਹਾ ਜਾ ਸਕਦਾ। ਅੱਜ ਸਾਡਾ ਹਿਮਾਚਲ ਦਾ ਟੂਰ ਸੀ, ਭਾਖੜਾ ਡੈਮ ਦੇਖਣ ਆਏ ਸੀ ਤੇ ਕਿਤੇ ਬੈਠੇ ਆ ਤਾਂ ਗੁਫ਼ਤਗੂ ਹੋ ਗਈ, ਤਾਂ ਉੱਥੇ ਸਾਡੇ ਨਾਲ ਇੱਕ ਸੱਜਣ ਕੁਛ ਕੁ ਗਾਣੇ ਗਾ ਰਹੇ ਸੀ ਤੇ ਸਰਦੂਲ ਜੀ ਦੀ ਆਵਾਜ਼ ਕੰਨਾਂ ਤੱਕ ਸੁਣਾਈ ਦਿੱਤੀ। ਤੇ ਜਦੋਂ ਪਿੱਛੇ ਮੁੜ ਕੇ ਦੇਖਿਆ, ਗੱਲਬਾਤ ਹੋਈ ਉਹਨਾਂ ਨਾਲ, ਤਾਂ ਪਤਾ ਲੱਗਿਆ ਵੀ ਉਹ ਇਨਸਾਨ ਵੀ ਇਸੇ ਹਿਮਾਚਲ ਦੇ ਰਹਿਣ ਵਾਲੇ ਨੇ ਤੇ ਊਨਾ ਉਹਨਾਂ ਦਾ ਜ਼ਿਲ੍ਹਾ ਆ ਤੇ ਗੌਰਮੈਂਟ ਡਿਪਾਰਟਮੈਂਟ 'ਚ EMPLOYED ਨੇ ITI ਦੇ ਵਿੱਚ। ਮੈਂ ਕਹਿੰਦਾ ਜੇ ਤੁਹਾਡੀ ਉਹਨਾਂ ਦੀ ਆਵਾਜ਼ ਦਾ ਜਿਹੜਾ ਸੁਰ ਆ ਜੇ ਤੁਹਾਡੇ ਤੱਕ ਲੈ ਕੇ ਆਵਾਂ ਤਾਂ ਤੁਹਾਨੂੰ ਐ ਸਾਖਸ਼ਾਤ ਲੱਗੂਗਾ ਵੀ ਜਿਵੇਂ ਸਾਡੇ ਵਿੱਚ ਮਰਹੂਮ ਸਾਡੀ ਵਿਛੜੀ ਆਤਮਾ ਬਹੁਤ ਹੀ ਵਧੀਆ ਆਰਟਿਸਟ ਸਰਦੂਲ ਜੀ ਸਾਡੇ ਵਿਚਕਾਰ ਬੈਠੇ ਕੁਝ ਗੁਣਗੁਣਾ ਰਹੇ ਹਨ। ਤੇ ਮੈਂ ਅੱਜ ਇੱਕ ਮੌਕਾ ਦੇਖਿਆ, ਮੈਂ ਸੋਚਿਆ ਵੀ ਮੈਂ ਕਿਹਾ ਚਲੋ ਇੱਕ ਮੌਕਾ ਵੀ ਆ, ਉਹਨਾਂ ਦੀ ਆਵਾਜ਼ ਵੀ ਵਧੀਆ, ਤਾਂ ਮੇਰੀ ਵੀ ਐਫਰਟ ਇਹੀ ਹੈ, ਕੋਸ਼ਿਸ਼ ਇਹੀ ਹੈ ਕਿ ਉਹਨਾਂ ਦੇ ਗਾਣਿਆਂ ਦੇ ਵਿੱਚੋਂ ਕੁਝ ਚੰਦ ਗਾਣੇ ਜਿਹੜੇ ਵਧੀਆ ਯਾਦਗਾਰ, ਜਿਹੜੇ ਹਰ ਇੱਕ ਬੰਦੇ ਦੀ ਲਫ਼ਜ਼ਾਂ ਦੇ ਵਿੱਚ ਵਿਚਰਦੇ ਨੇ, ਤੇ ਮੇਰੀ ਐਫਰਟ ਇਹੀ ਹੈ ਕਿ ਉਹ ਗਾਣੇ ਵੀ ਤੁਹਾਡੇ ਤੱਕ ਰੂਬਰੂ ਹੋਣ। ਹਾਂਜੀ ਭਾਈ ਸਾਹਿਬ, ਪਹਿਲਾਂ ਤਾਂ ਨਮਸਕਾਰ ਜੀ।
ਨਮਸਕਾਰ ਜੀ।
ਆਪਣਾ ਕੀ ਨਾਂ ਜੀ?
ਸ਼ੁਭ ਨਾਮ ਵਿੱਕੀ ਜੀ।
ਵਿੱਕੀ ਜੀ, ਮੈਂ ਤੁਹਾਡੇ ਗਾਣੇ ਸੁਣੇ, ਅਚਨਚੇਤ ਆਪਣੀ ਮੁਲਾਕਾਤ ਹੋਈ ਹੈ।
ਹਾਂਜੀ।
ਤੁਸੀਂ ਸਰਦੂਲ ਜੀ ਦੇ ਗੀਤ ਗਾ ਰਹੇ ਹੋ, Song ਗਾ ਰਹੇ ਹੋ।
ਹਾਂਜੀ।
ਸਰਦੂਲ ਜੀ ਤੁਹਾਡੇ ਫੇਵਰੇਟ ਸੀ ਜਾਂ ਤੁਹਾਨੂੰ ਸ਼ੌਂਕ ਸੀ ਪਹਿਲਾਂ ਦਾ, ਜਾਂ ਵੈਸੇ ਹੀ ਤੁਸੀਂ ਗੁਣਗੁਣਾਉਂਦੇ ਰਹਿੰਦੇ ਹੋ?
ਨਹੀਂ, ਮੈਨੂੰ ਕਲਾਕਾਰ ਬਹੁਤ ਮੇਰੇ ਮਨ ਨੂੰ ਛੂਹਿਆ ਦਾ ਹੈ। ਮੈਂ ਇਹਨਾਂ ਦੀ ਆਵਾਜ਼ ਮੈਂ ਪਸੰਦ ਕਰਦਾ, ਇਹਨਾਂ ਨੂੰ ਹੀ ਦੇਖ ਕੇ ਮੈਂ ਗਾਉਂਦਾ।
ਤੇ ਵੈਰੀ ਗੁੱਡ। ਮੈਂ ਜ਼ਿਆਦਾ ਗੱਲ ਗੁਫ਼ਤਗੂ ਲੰਬੀ ਨਹੀਂ ਕਰਨੀ, ਮੇਰੀ ਇਹੀ ਕੋਸ਼ਿਸ਼ ਆ ਕਿ ਆਪਾਂ ਇਹਨਾਂ ਦੇ ਸੁਰ ਸੁਣੀਏ ਤੇ ਇਹ ਇਮੇਜਿਨ ਕਰੀਏ ਕਿ ਆਪਣੀ ਅੱਖਾਂ ਜਦੋਂ ਬੰਦ ਕਰਾਂਗੇ ਨਾ, ਤੁਹਾਨੂੰ ਸਾਖਸ਼ਾਤ ਸਰਦੂਲ ਜੀ ਦੀ ਆਵਾਜ਼ ਸੁਣਾਈ ਦਊਗੀ। ਹਾਂਜੀ, ਇੱਕ ਇਹਦੇ 'ਚ ਇੱਕ ਹੋਰ ਗੱਲ ਆ, ਸਰਦੂਲ ਜੀ ਦੇ ਜਿਹੜੇ ਤੁਹਾਨੂੰ ਵਧੀਆ ਫੇਵਰੇਟ ਆਉਂਦੇ ਆ, ਜਿਹੜੇ ਤੁਹਾਨੂੰ ਠੀਕ ਲੱਗਦੇ ਆ, ਸਿਰਫ ਦੋ ਦੋ ਚਾਰ ਚਾਰ ਲਾਈਨਾਂ, ਕਿਉਂਕਿ ਮੇਰੀ ਐਫਰਟ ਇਹੀ ਹੈ, ਕੋਸ਼ਿਸ਼ ਇਹੀ ਹੈ, ਸਰਦੂਲ ਜੀ ਇੱਕ ਵਾਰ ਸਾਡੇ ਸਾਰਿਆਂ ਦੇ ਵਿੱਚ ਫੇਰ ਇੱਕ ਵਾਰ ਵਿਚਰ ਜਾਣ।
Thank you sir.
ਹਾਂ ਹਾਂ।
ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ, ਸੋਹਣਾ ਨਹੀਂ ਮੰਨਦਾ ਜੁਗ ਬੀਤ ਗਏ। ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ, ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆ ਜਾ ਮਾਹੀ ਦੇਰ ਨਾ ਲਾ ਤੂੰ, ਨਾ ਵੇ ਸਾਨੂੰ ਇੰਜ ਤੜਫਾ ਤੂੰ। ਆ ਜਾ ਮਾਹੀ ਦੇਰ ਨਾ ਲਾ ਤੂੰ, ਨਾ ਵੇ ਸਾਨੂੰ ਇੰਜ ਤੜਫਾ ਤੂੰ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਰਾਂਝਣਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ। ਮਹਿਰਮਾ ਮਹਿਰਮਾ ਵੇ ਹਾਏ ਢੋਲਣਾ, ਹਾਏ ਓਏ ਆ ਦੇਣੀ। ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪ ਹੀ ਤੀਲੀ ਲਾ ਦੇਣੀ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਫੂਕ ਦੇਣਾ ਤਸਵੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ। ਜਦ ਤੂੰ ਹੀ ਨਹੀਂ ਤਾਂ ਕੀ ਕਰਨੇ, ਤੂੰ ਹੀ ਨਹੀਂ ਤਾਂ ਕੀ ਕਰਨੇ ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਫੂਕ ਦੇਣਾ ਤਸਵੀਰਾਂ ਨੂੰ। ਅਸਾਂ ਬਚਪਨ ਵਿੱਚ ਬਣਾਇਆ ਸੀ ਘਰ ਰਲ ਕੇ ਕੱਚੀ ਮਿੱਟੀ ਦਾ। ਮੈਨੂੰ ਇੱਕ ਇੱਕ ਲਫ਼ਜ਼ ਉਹ ਚੇਤੇ ਹੈ ਤੇਰੇ ਪਿਆਰ ਦੀ ਪਹਿਲੀ ਚਿੱਠੀ ਦਾ।
ਅਸਾਂ ਬਚਪਨ ਵਿੱਚ ਬਣਾਇਆ ਸੀ ਘਰ ਰਲ ਕੇ ਕੱਚੀ ਮਿੱਟੀ ਦਾ। ਮੈਨੂੰ ਇੱਕ ਇੱਕ ਲਫ਼ਜ਼ ਉਹ ਚੇਤੇ ਹੈ ਤੇਰੇ ਪਿਆਰ ਦੀ ਪਹਿਲੀ ਚਿੱਠੀ ਦਾ। ਮੈਂ ਦਿਲ ਤੇ ਲਿਖਿਆ ਹੋਇਆ ਏ, ਦਿਲ ਤੇ ਲਿਖਿਆ ਹੋਇਆ ਏ ਤੇਰੇ ਪਿਆਰ ਦੀਆਂ ਤਹਿਰੀਰਾਂ ਨੂੰ, ਖੱਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ।
ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਉਹ ਲਾਓ ਸਾਨੂੰ, ਉਹ ਸੁਣਾਓ ਜੀ ਤੁਸੀਂ।
ਜਾ ਅੱਖੋਂ ਓਹਲੇ ਹੋ ਜਾਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ। ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ, ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਗਿਰ ਗਈ ਕੀ ਕਰੀਏ। ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਹਾਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਗਿਰ ਗਈ ਕੀ ਕਰੀਏ। ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਓ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ। ਤੂੰ ਤਾਸ਼ ਵਾਂਗ ਨਾ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ। ਤੂੰ ਤਾਸ਼ ਵਾਂਗ ਨਾ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇਰੀ ਤੋਰ ਮੁਹੱਬਤਾਂ ਵਾਲੀ ਜੋ, ਤੋਰ ਮੁਹੱਬਤਾਂ ਵਾਲੀ ਜੋ ਸਾਡੇ ਹੱਥੀਂ ਫਿਰ ਗਈ ਕੀ ਕਰੀਏ। ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਹਾਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਦੇਖੋ ਜੀ, ਅਕਸਰ ਇਹ ਸੁਣਿਆ ਸੀ ਵੀ ਹਿਮਾਚਲ ਦੇ ਲੋਕ ਬਹੁਤ ਵਧੀਆ ਹੁੰਦੇ ਆ, ਹਿਮਾਚਲ ਦੀਆਂ ਵਾਦੀਆਂ ਬਹੁਤ ਵਧੀਆ ਹੁੰਦੀਆਂ। ਵਾਕਈ ਅੱਜ ਇਹ ਗੱਲ ਸਾਬਤ ਹੋ ਗਈ ਹੈ ਵੀ ਹਿਮਾਚਲ ਦੇ ਲੋਕ ਵੀ ਵਧੀਆ ਨੇ, ਵਾਦੀਆਂ ਵੀ ਵਧੀਆ ਨੇ, ਤੇ ਹਿਮਾਚਲ ਦੇ ਲੋਕਾਂ ਦੇ ਜਿਹੜੇ ਸੁਰ ਨੇ ਉਹ ਵੀ ਬਹੁਤ ਬਾ ਕਮਾਲ ਨੇ। Thank you very much, Shaba ਖੈਰ।